चोरी डकैती के लगातार बढ़ रहे मामलों ने सरकार पर सवालिया निशान खड़ा कर दिया है। jalandhar busstand चौकी के बाहर का एक ऐसा मामला हैरान कर देने वाला है। एक पगड़ीधारी व्यक्ति जो मोटरसाइकिल चोरी करके ले गया, वो भी पुलिस थाने के बाहर से ही। एक व्यक्ति जो शिकायत करवाने किसी मामले में पुलिस थाने के अंदर गया था कि अचानक पुलिस चौकी के बाहर से ही उसका मोटरसाइकिल चोरी हो गया और ये पूरा मामला सीसीटीवी में कैद हो गया।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਨੀਲ ਆ ਭਾਜੀ।
ਕੀ ਮਾਮਲਾ ਸਾਰਾ?
ਮਾਮਲਾ ਭਾਜੀ ਇਦਾਂ ਹੈ, ਬ੍ਰਦਰ ਸੀ ਆਪਣੇ, ਉਹਨਾਂ ਦਾ ਇੱਥੇ ਸਵੇਰੇ ਐਕਸੀਡੈਂਟ ਹੋ ਗਿਆ ਸੀ ਥੋੜਾ, ਤੇ ਅਸੀਂ ਕੰਪਲੇਂਟ ਦੇਣ ਆਏ ਸੀ ਬੱਸ ਸਟੈਂਡ ਥਾਣੇ। ਤੇ ਭਾਜੀ bike ਅਸੀਂ ਬਾਹਰ ਲਗਾਈ ਹੋਈ ਸੀ। ਕੰਪਲੇਂਟ ਦੇ ਕੇ ਬਾਹਰ ਜਦੋਂ ਆਏ ਆ, ਉਦੋਂ ਭਾਜੀ Bike ਭਾਜੀ ਆਪਾਂ ਇੱਥੇ ਲਗਾਈ ਸੀ, ਥਾਣੇ ਦੇ ਬਾਹਰ ਬਿਲਕੁਲ ਲਗਾਈ ਸੀ।
ਕਿੱਥੇ ਲਗਾਈ ਸੀ bike? ਨਹੀਂ, ਕਿਤੇ ਥਾਣੇ ਦੇ ਬਾਹਰ?
ਤੇ ਭਾਜੀ ਉੱਥੋਂ ਜਦੋਂ ਅਸੀਂ ਕੰਪਲੇਂਟ ਦੇ ਕੇ ਬਾਹਰ ਆਏ ਆ, ਮੈਂ ਥੋੜਾ ਜਿਹਾ ਭਾਜੀ ਨਾਲ ਚੱਲ ਗਿਆ ਮੈਂ ਬਾਹਰ। ਤੇ ਉਸ ਤੋਂ ਬਾਅਦ ਭਾਈ ਜਦੋਂ ਮੈਂ ਆਇਆ ਆ, ਉਸ ਤੋਂ ਬਾਅਦ ਦੇਖਿਆ ਮੇਰਾ ਮੋਟਰਸਾਈਕਲ ਹੈ ਨਹੀਂ ਭਾਜੀ, ਬੱਸ ਸਟੈਂਡ ਥਾਣੇ ਦੇ ਬਾਹਰ ਲੱਗਾ ਹੋਇਆ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਹੈਗੀ ਜੀ 12 12:30 ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਕੋਈ ਸੀਸੀਟੀਵੀ ਕੈਮਰਾ ਲੱਗਾ ਸੀ?
ਹਾਂਜੀ, ਸੀਸੀਟੀਵੀ ਕੈਮਰੇ ਚੈੱਕ ਕਰਵਾਏ ਆ ਜੀ। ਸੀਸੀਟੀਵੀ ਕੈਮਰੇ ਬੱਸ ਸਟੈਂਡ ਲੱਗੇ ਹੋਏ, ਇੱਕ ਇੱਥੇ ਲੱਗਾ ਆ, ਇੱਕ ਜੀ ਬਾਹਰ ਐਂਟਰੀ ਤੇ ਲੱਗਾ ਹੋਇਆ ਵਾ।
ਮੌਕੇ ਤੇ ਕੰਪਲੇਂਟ ਦਿੱਤੀ ਸਰ?
ਮੌਕੇ ਤੇ ਕੰਪਲੇਂਟ ਦਿੱਤੀ ਹੋਈ ਹੈ। ਉਹ ਕਹਿ ਰਹੇ ਆ ਕਿ ਜੋ ਹੋਏਗੀ ਕਾਰਵਾਈ ਆਪਾਂ ਕਰ ਲਵਾਂਗੇ। ਸੀਸੀਟੀਵੀ ਕੈਮਰੇ ਫੁਟੇਜ ਉਹਨਾਂ ਨੇ ਦੇਖ ਲਈ ਏ, ਜੋ ਵੀ ਮੈਂ ਕਢਵਾਈ ਸੀ ਉਹਨਾਂ ਨੇ ਦੇਖ ਲਈ ਹੋਈ ਏ।
ਮੋਟਰਸਾਈਕਲ ਕਿਹਦਾ ਸੀ?
ਮੋਟਰਸਾਈਕਲ ਮੇਰਾ ਹੀ ਸੀ ਸਰ।
ਕੀ ਮੋਟਰਸਾਈਕਲ, ਕਿਹੜਾ ਮੋਟਰਸਾਈਕਲ, ਕੀ ਨੰਬਰ ਹੈ?
ਮੋਟਰਸਾਈਕਲ ਸਪਲੈਂਡਰ ਸੀ ਜੀ, ਉਹਦਾ ਨੰਬਰ ਹੈਗਾ।
ਨਹੀਂ, ਜੋ ਬਣਦੀ ਕਾਰਵਾਈ ਆਪਾਂ ਕਰ ਦਾਂਗੇ।
ਨਾਂ ਦੱਸ ਦਿਓ ਜੀ।
ਆਪਾਂ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੇ ਆ, ਦੂਸਰਾ ਵੀ ਦੇਖਦੇ ਆ, ਜੋ ਵੀ ਹਾਲਾਤ ਹੋਣਗੇ ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰਦੇ ਹਾਂ।
ਸਰ, ਆਪਣਾ ਨਾਮ ਦੱਸ ਦਿਓ।
ASI Hira Singh.